ਜਿਸ ਨੂੰ ਸਭ ਤੋਂ ਉੱਚਾ ਸਥਾਨ ਮੰਨਿਆ ਜਾਂਦਾ ਹੈ। ਪਰ ਸੱਚ ਤੋਂ ਉੱਤੇ ਵੀ ਕੋਈ ਚੀਜ਼ ਹੈ, ਉਹ ਹੈ ਸੱਚਾ ਆਚਰਣ, ਉਹ ਹਨ ਸੱਚੇ ਗੁਣ, ਉਹ ਹਨ ਸੱਚੀ ਕਰਨੀ ਤੇ ਸੱਚੀ ਰਹਿਣੀ। ਪਰ ਇਹ ਸਭ ਕੁਝ ਸਾਡੀ ਜ਼ਿੰਦਗੀ 'ਚ ਕਿਵੇਂ ਸ਼ਾਮਿਲ ਹੋ ਸਕਦਾ ਹੈ? ਤਾਂ ਇਸ ਦਾ ਸਿਰਫ ਇੱਕ ਉੱਤਰ ਹੈ, ਨੈਤਿਕਤਾ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਮਿਲ ਕਰਨਾ। ਪਰ ਨੈਤਿਕਤਾ ਕੀ ਹੈ? ਇਹ ਨੈਤਿਕਤਾ ਜੇ ਅੱਜ ਇਹ ਸਵਾਲ ਮੈਂ ਸਭ ਦੇ ਸਾਹਮਣੇ ਦੁਹਰਾਵਾਂ ਤਾਂ ਸ਼ਾਇਦ ਸਾਡੀਆਂ ਪੀੜ੍ਹੀਆਂ ਨੂੰ 70% ਨੂੰ ਇਹ ਪਤਾ ਨਹੀਂ ਹੈਗਾ ਕਿ ਨੈਤਿਕਤਾ ਕੀ ਹੈ। ਮੈਨੂੰ ਵੀ ਸ਼ਾਇਦ ਨਾ ਪਤਾ ਹੋਵੇ, ਪਰ ਜਿੰਨਾ ਇਸ ਬਾਰੇ ਪੜ੍ਹਿਆ, ਸੁਣਿਆ, ਵਡੇਰਿਆਂ ਤੋਂ ਸਿੱਖਿਆ, ਤਾਂ ਇਹਨੂੰ ਕੁਝ ਸੰਖੇਪ ਸ਼ਬਦਾਂ ਦੇ ਵਿੱਚ ਬਿਆਨ ਕੀਤਾ ਜਾ ਸਕਦਾ ਹੈ। ਪਰਿਸਥਿਤੀਆਂ ਅਨੁਸਾਰ ਸਹੀ ਅਤੇ ਗਲਤ ਦੀ ਚੋਣ ਕਰਨਾ ਨੈਤਿਕਤਾ ਹੈ। ਜ਼ਿੰਦਗੀ ਦੇ ਵਿੱਚ ਆਪਣੀ ਚੰਗੀ ਸਾਂਭ ਸੰਭਾਲ, ਦੂਜਿਆਂ ਦਾ ਆਦਰ ਸਤਿਕਾਰ ਤੇ ਬਿਨਾਂ ਕਿਸੇ ਸਵਾਰਥ ਤੋਂ ਸ਼ਾਂਤਮਈ ਤੇ ਪਿਆਰ ਭਰੇ ਸਮਾਜ ਦੀ ਸਿਰਜਣਾ ਦੇ ਲਈ ਕਾਰਗਰ ਹੋਣਾ ਨੈਤਿਕਤਾ ਦੀ ਨਿਸ਼ਾਨੀ ਹੈ। ਨੈਤਿਕਤਾ ਨੂੰ ਸ਼ਬਦਾਂ ਦੀਆਂ ਜੰਜੀਰਾਂ 'ਚ ਨਹੀਂ ਜਕੜਿਆ ਜਾ ਸਕਦਾ ਅਤੇ ਨਾ ਹੀ ਕੁਝ ਗੱਲਾਂ ਮਿੱਥ ਕੇ ਕਿਹਾ ਜਾ ਸਕਦਾ ਹੈ ਕਿ ਇਹਨਾਂ ਦਾ ਪਾਲਣ ਸਿਰਫ ਨੈਤਿਕਤਾ ਹੈ, ਕਿਉਂਕਿ ਨੈਤਿਕਤਾ ਸਾਡੀ ਉਸ ਅਦਭੁਤੀ ਸ਼ਕਤੀ ਤੇ ਵੀ ਨਿਰਭਰ ਕਰਦੀ ਹੈ ਜੋ ਸਾਨੂੰ ਪਰਮਾਤਮਾ ਨੇ ਇੱਕ ਇਨਸਾਨ ਹੋਣ ਦੇ ਨਾਤੇ ਬਖਸ਼ੀ ਹੈ। ਨੈਤਿਕਤਾ, ਇਹਨੂੰ ਕੁਝ ਗੱਲਾਂ ਮਿੱਥ ਕੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਨੈਤਿਕਤਾ ਦਾ ਪਾਲਣ ਕਰ ਰਹੇ ਹਾਂ। ਸਾਨੂੰ ਸਭ ਨੂੰ ਪਤਾ ਹੈ ਕਿ ਕਿਸੇ ਨੂੰ ਮਾਰਨਾ ਸਭ ਤੋਂ ਵੱਡੀ ਅਨੈਤਿਕਤਾ ਹੈ, ਪਰ ਜੇ ਜੰਗ ਦੇ ਮੈਦਾਨ ਦੇ ਵਿੱਚ ਇੱਕ ਫੌਜੀ ਵੀਰ ਇਹ ਖੜ੍ਹ ਕੇ ਕਹਿ ਦੇਵੇ ਕਿ ਮੈਂ ਕਿਸੇ ਨੂੰ ਨਹੀਂ ਮਾਰਾਂਗਾ, ਤਾਂ ਉਸਦਾ ਇਹ ਨਤੀਜਾ ਅਨੈਤਿਕ ਹੋਏਗਾ। ਵੱਡਿਆਂ ਦਾ ਸਤਿਕਾਰ ਕਰਨਾ ਨੈਤਿਕਤਾ ਹੈ, ਪਰ ਜੇ ਵਡੇਰੇ ਕੋਈ ਗਲਤੀ ਕਰ ਰਹੇ ਹੋਣ ਤਾਂ ਉਹਨਾਂ ਨੂੰ ਸਮਝਾਉਣਾ ਤੇ ਸਹੀ ਰਾਹ ਪਾਉਣਾ ਵੀ ਨੈਤਿਕਤਾ ਹੀ ਹੈ। ਪਰ ਇਹ ਨੈਤਿਕਤਾ ਸਾਡੀ ਜ਼ਿੰਦਗੀ ਦੇ ਵਿੱਚ ਸ਼ਾਮਿਲ ਕਿਵੇਂ ਹੋਵੇਗੀ? ਮੈਂ ਪਹਿਲਾਂ ਕਿਹਾ ਸੀ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਤਾਂ ਇਹਦਾ ਇੱਕੋ ਹੀ ਉੱਤਰ ਹੈ, ਗੁਰੂ ਦੁਆਰਾ। ਤੇ ਇਨਸਾਨ ਦੇ ਮੁੱਢਲੇ ਤੌਰ ਤੇ ਦੋ ਗੁਰੂ ਹੁੰਦੇ ਹਨ, ਇੱਕ ਮਾਪੇ ਤੇ ਦੂਜੇ ਅਧਿਆਪਕ। ਪਹਿਲਾ
ਪਰ ਉਹਦੇ ਨਾਲ ਜ਼ਿੰਦਗੀ ਵੀ ਜੀਏ ਤੇ ਉਹ ਸਵਾਲ ਪੁੱਛੀਏ ਉਸ ਅਭਾਗੇ ਵਿਅਕਤੀ ਤੋਂ ਜੋ ਮੰਜੇ ਤੇ ਪਿਆ, ਸਮਝ ਹੈ, ਤੁਰ ਫਿਰ ਨਹੀਂ ਸਕਦਾ, ਜ਼ਿੰਦਗੀ ਜੀ ਨਹੀਂ ਸਕਦਾ। ਬੜੇ ਸਵਾਲ ਕੀਤੇ। ਮੈਂ ਸੋਚਿਆ ਕਿ ਨਹੀਂ, ਚਲੋ ਠੀਕ ਹੈ, ਮੰਨ ਲੈਂਦੀ ਹਾਂ ਮੇਰੇ ਕੋਲ ਸਾਹ ਨਹੀਂ, ਪਰ ਮੇਰੇ ਕੋਲ ਮੁਸੀਬਤਾਂ ਬੜੀਆਂ ਨੇ। ਤਾਂ ਮੈਨੂੰ ਜ਼ਿੰਦਗੀ ਨੇ ਫੇਰ ਸਵਾਲ ਕੀਤਾ ਕਿ ਤੇਰੇ ਕੋਲ ਮੁਸੀਬਤਾਂ ਬਹੁਤ ਨੇ, ਤੈਨੂੰ ਪਤਾ ਹੈ ਕਿ ਮੈਂ ਤਾਂ ਤੈਨੂੰ ਕੋਈ ਕੁਦਰਤੀ ਆਫਤਾਂ ਜਾਂ ਕੋਈ ਤੇਰੀ ਜ਼ਿੰਦਗੀ ਦੇ ਵਿੱਚ ਕੋਈ ਤੇਰੇ ਸਾਥੀ ਦੇ ਜਾਣਾ ਬਹੁਤ ਘੱਟ ਤੈਨੂੰ ਦਿੰਦੀ ਹਾਂ। ਕੋਈ ਬਿਮਾਰੀ ਬੜੀ ਦੇਰ ਬਾਅਦ ਆ ਜਾਂਦੀ ਹੈ, ਚਲੋ ਤੇਰਾ ਕੋਈ ਸਾਥੀ ਵਿਸਰ ਜਾਂਦਾ ਹੈ, ਉਹ ਵੀ ਬੜੀ ਦੇਰ ਬਾਅਦ, ਹਾਲਾਂਕਿ ਹਰ ਕਿਸੇ ਦੀ ਜ਼ਿੰਦਗੀ 'ਚ ਨਹੀਂ ਹੁੰਦਾ। ਤੂੰ ਪਛਾਣ ਆਪਣੇ ਆਪ ਨੂੰ, ਤੂੰ ਕਿਹੜੇ ਵਲਗਣਾਂ ਦੇ ਵਿੱਚ ਵਲਗਿਆ ਹੋਇਆ ਆਪਣੇ ਆਪ ਨੂੰ।
ਤਾਂ ਮੈਂ ਵਾਕਈ ਸੋਚਿਆ ਕਿ ਹਾਂ, ਇਹ ਤਾਂ ਗੱਲ ਬਿਲਕੁਲ ਸਹੀ ਹੈ। ਮੁਸੀਬਤਾਂ ਆਪਣੀ ਜ਼ਿੰਦਗੀ 'ਚ ਆਉਂਦੀਆਂ ਨੇ, ਕੁਦਰਤ ਵੱਲੋਂ ਬਹੁਤ ਘੱਟ ਆਉਂਦੀਆਂ ਨੇ, ਪਰ ਅੱਧੇ ਤੋਂ ਵੱਧ ਮੁਸੀਬਤਾਂ ਨੇ ਜਿਹੜੀਆਂ ਅਸੀਂ ਆਪਣੇ ਆਪ ਹੀ ਸਿਰਜਦੇ ਹਾਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਗੁੱਸੇ, ਰੋਸੇ, ਨਾਰਾਜ਼ਗੀਆਂ, ਪਤਾ ਨਹੀਂ ਕਿੰਨਾ ਕੁਛ ਆਪਾਂ ਸੋਚਦੇ ਹਾਂ। ਉਹ ਸੋਚ ਸੋਚ ਕੇ ਅਸੀਂ ਇੰਨਾ ਬੋਝਲ ਕਰ ਲੈਂਦੇ ਹਾਂ ਆਪਣੇ ਆਪ ਨੂੰ, ਰਾਤ ਨੂੰ ਚੈਨ ਨਾਲ ਨੀਂਦ ਹੀ ਨਹੀਂ ਆਉਂਦੀ ਸਾਨੂੰ। ਤੇ ਇਹ ਤਾਂ ਗੁੱਸੇ, ਰੋਸੇ ਤੇ ਬੋਝਲਤਾ ਨਹੀਂ। ਅਗਰ ਆਪਾਂ ਦੇਖੀਏ ਕਿ ਸਵੇਰੇ ਉੱਠਣ ਸਾਰ ਆਪਾਂ ਸ਼ੁਕਰਾਨਾ ਕਰਨਾ ਸਿੱਖੀਏ ਕਿ ਸ਼ੁਕਰ ਹੈ ਕੁਦਰਤ, ਸ਼ੁਕਰ ਹੈ ਵਾਹਿਗੁਰੂ, ਸ਼ੁਕਰ ਹੈ ਪਰਮਾਤਮਾ, ਮੇਰੇ ਕੋਲ ਸਾਹ ਨੇ, ਮੇਰੇ ਕੋਲ ਜ਼ਿੰਦਗੀ ਹੈ, ਇਹਨੂੰ ਖੂਬਸੂਰਤ ਬਣਾਉਣਾ ਮੇਰਾ ਇੱਕ ਮੁੱਢਲਾ ਫਰਜ਼ ਹੈ। ਇਹ ਜੋ ਇੱਕ ਸ਼ਖਸੀਅਤ ਕੁਦਰਤ ਨੇ ਬਖਸ਼ੀ ਹੈ, ਜੋ ਮਤਲਬ ਮੇਰੀ ਸ਼ਖਸੀਅਤ, ਤੁਹਾਡੀ ਸ਼ਖਸੀਅਤ, ਉਸ ਨੂੰ ਖੁਸ਼ ਰੱਖਣਾ ਸਾਡਾ ਮੁੱਢਲਾ ਫਰਜ਼ ਹੈ। ਦੂਜੇ ਤਾਂ ਹੀ ਖੁਸ਼ ਰਹਿਣਗੇ। ਅਗਰ ਆਪਾਂ ਸੋਚੀਏ।
ਮੈਂ ਪਰਵਾਜ਼ ਉਕਾਬ ਦੀ, ਤੂੰ ਰੌਣਕ ਦੇਸ਼ ਪੰਜਾਬ ਦੀ, ਤੈਨੂੰ ਗੁੜ੍ਹਤੀ ਮਿਲੀ ਫਰੀਦ ਤੋਂ, ਸ਼ਾਹ ਵਾਰਸ ਜਿਹੇ ਮੁਰੀਦ ਤੋਂ। ਤੇਰਾ ਅੱਖਰ ਅੱਖਰ ਪਾਕ ਹੈ, ਤੇਰਾ ਪੀਰਾਂ ਦੇ ਨਾਲ ਸਾਕ ਹੈ। ਸਭ ਤੋਂ ਪਹਿਲਾਂ ਆਪ ਸਾਰਿਆਂ ਨੂੰ
ਸੋਚ, ਸਾਡੀ ਰੂਹਾਨੀਅਤ, ਸਾਡੀ ਸੰਸਕ੍ਰਿਤ ਸਭ ਨੂੰ ਦਰਸਾਉਂਦੀ ਹੈ। ਔਰ ਜਿਹੜੀ ਪੰਜਾਬੀ ਭਾਸ਼ਾ ਹੈ, ਇਸ ਦਾ ਲਗਾਵ ਅੱਜ ਕੱਲ੍ਹ ਮਤਲਬ ਘਟਦਾ ਜਾ ਰਿਹਾ ਹੈ। ਬੱਚਿਆਂ ਨੂੰ ਆਪਾਂ ਹੋਰ ਭਾਸ਼ਾਵਾਂ ਘਰ ਦੇ ਵਿੱਚ ਵੀ, ਜਿਵੇਂ ਆਪਾਂ ਹਿੰਦੀ ਬੋਲ ਰਹੇ ਹਾਂ ਜਾਂ ਅੰਗਰੇਜ਼ੀ ਦੇ ਲਫ਼ਜ਼ ਜ਼ਿਆਦਾ ਬੋਲ ਰਹੇ ਹਾਂ, ਉਸ ਦੇ ਨਾਲ ਬੱਚਿਆਂ ਦਾ ਜਿਹੜਾ ਪੰਜਾਬੀ ਵੱਲ ਲਗਾਵ ਹੈ, ਉਹ ਥੋੜ੍ਹਾ ਘਟ ਰਿਹਾ ਆਉਂਦੇ ਸਮੇਂ ਵਿੱਚ। ਪਰ ਉਹਦੀ ਵੀ ਆਪਾਂ ਨੇ ਹੀ, ਮਾਂ ਹੋ ਗਈ, ਬੱਚੇ ਦਾ ਆਲਾ ਦੁਆਲਾ ਹੋ ਗਿਆ, ਉਹਨੇ ਮਾਂ ਨੇ ਦੱਸਣਾ ਹੈ ਬੱਚੇ ਨੂੰ ਕਿ ਪੰਜਾਬੀ ਸਾਡੀ ਉਹ ਭਾਸ਼ਾ ਜਿਹੜੀ ਸਾਨੂੰ ਗੁੜ੍ਹਤੀ ਚੋਂ ਮਿਲੀ ਹੈ। ਇਸ ਕਰਕੇ ਪੰਜਾਬੀ ਦੇ ਨਾਲ ਸਾਡੇ ਜਿੰਨੇ ਵੀ ਗੁਰੂ ਪੀਰ ਹੋਏ ਨੇ, ਉਹਨਾਂ ਨੇ ਸਾਨੂੰ ਇਹਦੇ ਬਾਰੇ ਬਹੁਤ ਚੰਗੀ ਤਰ੍ਹਾਂ ਵਡਿਆਇਆ ਪੰਜਾਬੀ ਨੂੰ। ਸਾਡੇ ਬਾਬਾ ਬੁੱਲ੍ਹੇ ਸ਼ਾਹ ਹੋ ਗਏ, ਉਹਨਾਂ ਨੇ ਸੂਫੀਆਨਾ ਅੰਦਾਜ਼ ਦੇ ਵਿੱਚ ਪੰਜਾਬੀ ਦੇ ਸਾਰੇ ਪੱਖ ਸਾਡੇ ਨਾਲ ਸਾਂਝੇ ਕੀਤੇ ਨੇ। ਉਸ ਤੋਂ ਬਾਅਦ ਭਾਈ ਵੀਰ ਸਿੰਘ, ਉਹਨਾਂ ਨੇ ਛੋਟੀਆਂ ਕਵਿਤਾਵਾਂ ਦੇ ਰਾਹੀਂ ਸਾਨੂੰ ਵੱਡੇ ਸੰਦੇਸ਼ ਪੰਜਾਬੀ ਦੇ ਦਿੱਤੇ ਨੇ। ਵਾਰਿਸ ਸ਼ਾਹ ਹੋ ਗਏ, ਇਹਨਾਂ ਸਾਰਿਆਂ ਨੇ ਪੰਜਾਬੀ ਦਾ ਬਹੁਤ ਵਧੀਆ ਨਾਂ ਦੁਨੀਆ ਵਿੱਚ ਰੋਸ਼ਨ ਕੀਤਾ ਹੈ। ਔਰ ਜਿਹੜੀ ਪੰਜਾਬੀ ਭਾਸ਼ਾ ਹੈ, ਉਹ ਸਿਰਫ ਹੁਣ ਪੰਜਾਬ ਤੱਕ ਜਾਂ ਹਿੰਦੁਸਤਾਨ ਤੱਕ ਸੀਮਤ ਨਹੀਂ ਹੈ। ਪੰਜਾਬੀ ਭਾਸ਼ਾ ਬਾਹਰਲੇ ਦੇਸ਼ਾਂ ਵਿੱਚ ਬਹੁਤ ਵੱਡੇ ਪੱਧਰ ਤੇ ਬੋਲੀ ਜਾਂਦੀ ਹੈ। ਅਮਰੀਕਾ, ਕੈਨੇਡਾ, ਇੰਗਲੈਂਡ, ਜਿੱਥੇ ਜਿੱਥੇ ਵੀ ਪੰਜਾਬੀ ਜਾ ਕੇ ਵਸੇ ਨੇ, ਉਹਨਾਂ ਨੇ ਉੱਥੇ ਉੱਥੇ ਜਾ ਕੇ ਪੰਜਾਬੀ ਦਾ ਇੱਕ ਨਵਾਂ ਸੋਹਣਾ ਰੂਪ ਬਣਾਇਆ ਹੈ।